ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ, ਮਹਲਾ ਪੰਜਵਾਂ। ਸ਼ਲੋਕ। ਠਾਕ ਨ ਹੋਤੀ ਤਿਨੁ ਦਰ, ਜੇ ਹੋਵ ਸੁਪਰਸੰਨ। ਜੋ ਜਨ ਪ੍ਰਭ ਆਪਣੇ, ਕਰੇ ਨਾਨਕ ਤੇ ਧੰਨ ਧੰਨ। ਜਿਨ੍ਹਾਂ ਉੱਤੇ ਨਿਰੰਕਾਰ ਪ੍ਰਸੰਨ ਹੋ ਜਾਂਦਾ ਹੈ, ਉਹਨਾਂ ਨੂੰ ਉਸ ਦੇ ਦਰ 'ਤੇ ਪਹੁੰਚਣ ਲੱਗਿਆਂ ਕੋਈ ਰੁਕਾਵਟ ਪੇਸ਼ ਨਹੀਂ ਆਉਂਦੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਸੇਵਕਾਂ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ ਹੈ, ਉਹ ਭਾਗਾਂ ਵਾਲੇ ਹਨ, ਉਹ ਵਧਾਈ ਦੇ ਹੱਕਦਾਰ ਹਨ। ਪੌੜੀ। ਠੱਠਾ ਮਨੁਆ ਠਾਏ ਨਾਹੀ, ਜੋ ਸਗਲ ਤਿਆਗ ਏਕੇ ਲਪਟਾਈ। ਠਹਿਕ ਠਹਿਕ ਮਾਇਆ ਸੰਗ ਮੁਏ, ਊਆ ਕੈ ਕੁਸਲ ਨ ਕਤਹੂ ਹੋਏ। ਠਾਢ ਪਰੀ ਸੰਤੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸ਼ੀਤਲਾਇਆ। ਠੱਠਾ, ਜੋ ਸਭ ਕੁਝ ਛੱਡ ਕੇ ਨਿਰੰਕਾਰ ਦੀ ਯਾਦ ਵਿੱਚ ਜੁੜੇ ਰਹਿੰਦੇ ਹਨ, ਉਹ ਕਿਸੇ ਦਾ ਵੀ ਦਿਲ ਨਹੀਂ ਦੁਖਾਉਂਦੇ। ਜੋ ਲੋਕ ਮਾਇਆ ਦੇ ਨਾਲ ਚਿੰਬੜੇ ਰਹਿੰਦੇ ਹਨ, ਉਹ ਖਪਦੇ ਰਹਿੰਦੇ ਹਨ, ਉਹਨਾਂ ਨੂੰ ਕਦੀ ਵੀ ਖੁਸ਼ੀ ਹਾਸਲ ਨਹੀਂ ਹੁੰਦੀ। ਰੂਹਾਨੀ ਬੰਦਿਆਂ ਦੀ ਸੰਗਤ ਵਿੱਚ ਰਹਿਣ ਨਾਲ ਮਨ ਨੂੰ ਠੰਡਕ ਮਿਲਦੀ ਹੈ ਤੇ ਪ੍ਰਭੂ ਦਾ ਅੰਮ੍ਰਿਤ ਨਾਮ ਜਿੰਦ ਨੂੰ ਮਿੱਠਾ ਲੱਗਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਮਨੁੱਖ ਮਾਲਕ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਸ ਦਾ ਮਨ ਸਦਾ ਠੰਡਾ ਠਾਰ ਬਣਿਆ ਰਹਿੰਦਾ ਹੈ। ਸ਼ਲੋਕ। ਡੰਡਵਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਅਨੇਕਾਂ ਵਾਰੀ ਸਭ ਤਾਕਤਾਂ ਦੇ ਮਾਲਕ ਪਰਮੇਸ਼ਰ ਨੂੰ ਡੰਡੋਤ ਬੰਦਨਾ ਕਰਦਾ ਹਾਂ। ਗੁਰੂ ਨਾਨਕ ਸਾਹਿਬ ਬੇਨਤੀ ਕਰਦੇ ਹਨ, ਹੇ ਪ੍ਰਭੂ, ਮੈਨੂੰ ਆਪਣਾ ਹੱਥ ਦੇ ਕੇ ਡੋਲਣ ਤੋਂ ਬਚਾ ਲੈ। ਪੌੜੀ। ਡੱਡਾ ਡੇਰਾ ਏ ਨਹੀਂ, ਜੇ ਡੇਰਾ ਤੈ ਜਾਣ। ਊਆ ਡੇਰਾ ਕਾ ਸੰਜਮੋ, ਗੁਰ ਕੇ ਸ਼ਬਦ ਪਛਾਣ।
ਈਆ ਡੇਰਾ ਕੋ ਸ਼ਰਮ ਕਰ ਘਾਲੈ, ਜਾ ਕੈ ਤਸੁ ਨਹੀਂ ਸੰਗ ਚਾਲੈ। ਊਆ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੁਲਾਇਆ। ਡੱਡਾ। ਹੇ ਭਾਈ, ਇਹ ਸੰਸਾਰ ਤੇਰਾ ਡੇਰਾ ਨਹੀਂ। ਜਿੱਥੇ ਤੂੰ ਪ੍ਰਭੂ ਦੇ ਚਰਨਾਂ ਵਿੱਚ ਡੇਰਾ ਕਰਨਾ ਹੈ, ਉਸ ਨੂੰ ਪਛਾਣ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਇਹ ਸੂਝ ਹਾਸਲ ਕਰ ਕਿ ਉਸ ਘਰ ਵਿੱਚ ਸਦਾ ਰਹਿਣ ਦੀ ਕੀ ਜੁਗਤ ਹੈ। ਦੁਨਿਆਵੀ ਘਰ ਦੀ ਖਾਤਰ ਮਨੁੱਖ ਬਹੁਤ ਮਿਹਨਤ ਕਰਦਾ ਹੈ, ਹਾਲਾਂਕਿ ਇਸ ਦਾ ਰਤਾ ਭਰ ਵੀ ਇਸ ਦੇ ਨਾਲ ਨਹੀਂ ਜਾਂਦਾ। ਜਿਸ ਉੱਤੇ ਪੂਰਨ ਪਰਮੇਸ਼ਰ ਮਿਹਰ ਦੀ ਨਿਗਾਹ ਕਰਦਾ ਹੈ, ਸਿਰਫ ਉਹੀ ਪਰਲੋਕ ਦੇ ਟਿਕਾਣੇ ਦੀ ਅਸਲੀਅਤ ਨੂੰ ਸਮਝਦਾ ਹੈ। ਇਹੀ ਟਿਕਾਣਾ ਅਟਲ ਅਤੇ ਸਦਾ ਰਹਿਣ ਵਾਲਾ ਹੈ, ਜੋ ਸਾਧੂਆਂ ਦੀ ਸੰਗਤ ਸਦਕਾ ਹਾਸਲ ਹੁੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਸ ਨੂੰ ਹਾਸਲ ਕਰਕੇ ਮਨੁੱਖ ਕਦੇ ਨਹੀਂ ਡੋਲਦਾ। ਸ਼ਲੋਕ। ਧਾਹਣ ਲਾਗੇ ਧਰਮ ਰਾਏ, ਕਿਨੇ ਨ ਘਾਲਿਓ ਬੰਦ। ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਜਦੋਂ ਧਰਮਰਾਜ ਮਨੁੱਖ ਨੂੰ ਖਤਮ ਕਰਦਾ ਹੈ, ਤਾਂ ਕੋਈ ਵੀ ਉਸ ਦੇ ਰਾਹ ਵਿੱਚ ਰੁਕਾਵਟ ਨਹੀਂ ਪਾਉਂਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜੋ ਸਾਧੂਆਂ ਦੀ ਸੰਗਤ ਵਿੱਚ ਜੁੜ ਕੇ ਪਰਮਾਤਮਾ ਨੂੰ ਜਪਦੇ ਹਨ, ਉਹ ਬਚ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।